ਅਹ ਕਿੱਦਾਂ ਵੋਟਾਂ ਦਾ ਮਾਹੌਲ ਹੈ ਜੀ?
ਪਹਿਲਾਂ ਤਾਂ ਜੀ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਵੋਟਾਂ ਦਾ ਮਾਹੌਲ ਹੈ ਜੀ, ਬਹੁਤ ਸ਼ਾਂਤਮਈ ਮਾਹੌਲ ਹੈ ਪਿੰਡ ਟੱਲੇਵਾਲ ਦੇ ਵਿੱਚ। ਬਹੁਤ ਸੋਹਣੇ ਤਰੀਕੇ ਨਾਲ ਵੋਟਾਂ ਪੈ ਰਹੀਆਂ ਤੇ ਜਿਹੜੇ ਵੋਟਰ ਵੀ ਆ, ਬੜੇ ਖੁਸ਼ੀ ਦੇ ਨਾਲ ਆ ਰਹੇ ਹੈਗੇ।
ਅਹ ਅੱਛਾ, ਇਹਦੇ ਟੋਟਲ ਬੂਥ ਕਿੰਨੇ ਨੇ?
ਪੰਜ ਬੂਥ ਆ ਜੀ।
ਅੱਛਾ, ਪੰਦਰਾਂ ਦੇ ਅਲੱਗ ਅਲੱਗ ਹੋਏ?
ਹਾਂ, ਅਲੱਗ-ਅਲੱਗ ਤੇ ਹੋਏ।
ਆਹ ਤਾਂ ਮੈਂ ਇੱਥੇ ਦੇਖੋ।